ਕਿਹੜਾ ਸੈੱਟ ਹੈ?
ਇਹ ਸਰ ਆਰਕ ਵੈਲਡਿੰਗ ਸਭ ਤੋਂ ਛੋਟਾ ਸੈੱਟ ਹੈ ਘਰ ਵਾਸਤੇ।
ਹਾਂ, ਘਰ ਵਾਸਤੇ।
ਇਹਨੂੰ ਪਚਵੰਜਾ ਸੌ ਰੁਪਏ ਦਾ ਸੈੱਟ ਹੈ, ਇੰਕਲੂਡਿੰਗ G S T ਹੈਗਾ।
ਅੱਛਾ ਜੀ। ਠੀਕ ਹੈ ਜੀ।
ਇਹ ਆ ਗਿਆ ਸਰ ਆਪਣਾ ਮਿਗ। ਇੱਥੇ ਮਿਗ ਵੀ ਕਰ ਸਕਦੇ ਹੋ, ਆਰਕ ਵੀ ਕਰ ਸਕਦੇ ਹੋ।
ਅੱਛਾ ਜੀ।
ਇਹ ਢਾਈ ਸੌ ਐਂਪੀਅਰ ਦਾ ਹੈ ਜੀ।
ਠੀਕ ਹੈ ਜੀ।
ਇਹ ਪੈਂਹਠ ਹਜ਼ਾਰ ਦਾ ਹੈ ਜੀ।
ਪੈਂਹਠ ਹਜ਼ਾਰ ਦਾ।
ਹਾਂਜੀ।
ਹਾਂ, ਨਾਲ ਹੁੰਦੇ ਕੀਮਤ ਦੱਸਦੀ ਜਾਏ ਆਇਓ ਜੀ। ਅੱਜ ਦੋਸਤੋ ਤੁਹਾਨੂੰ ਵੈਲਡਿੰਗ ਸੈੱਟਾਂ ਬਾਰੇ ਜਿਹੜੀ ਜਾਣਕਾਰੀ ਦੇਣੀ ਹੈ, ਕਿਉਂਕਿ ਹੁਣ ਜਿਹੜੇ ਵੈਲਡਿੰਗ ਸੈੱਟ ਨੇ ਇਹ ਬੜੇ ਹੀ ਛੋਟੇ ਆਉਣ ਲੱਗ ਗਏ। ਪਹਿਲਾਂ ਬਹੁਤ ਵੱਡੇ ਵੈਲਡਿੰਗ ਸੈੱਟ ਹੁੰਦੇ ਸੀਗੇ, ਜਿਹੜੇ ਇੱਕ ਦੂ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣੇ ਜਿਹੜੇ ਬਹੁਤ ਮੁਸ਼ਕਲ ਹੁੰਦੇ ਸੀਗੇ, ਅਤੇ ਹੁਣ ਜਿਹੜੇ ਵੈਲਡਿੰਗ ਸੈੱਟ ਨੇ ਉਹ ਬਹੁਤ ਹੀ ਛੋਟੇ ਨੇ। ਆਜੋ ਤੁਹਾਨੂੰ ਇਕੱਲਾ ਇਕੱਲਾ ਵੈਲਡਿੰਗ ਸੈੱਟ ਦਿਖਾਉਂਦੇ ਹਾਂ, ਛੋਟੇ ਤੋਂ ਲੈ ਕੇ ਵੱਡਾ, ਅਤੇ ਨਾਲੇ ਦੱਸਦੇ ਹਾਂ ਉਹਦੀਆਂ ਕੀਮਤਾਂ। ਆਜੋ ਕੰਪਨੀ ਦੇ ਜਿਹੜੇ ਮੈਨੇਜਰ ਆਏ ਨੇ, ਕਰਾਉਂਦੇ ਹਾਂ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ। ਮਾੜਾ ਜਿਹਾ ਦੱਸੋਗੇ, ਕੋਈ ਨੌਲੇਜ ਦਿਓਗੇ ਸਾਨੂੰ ਵੈਲਡਿੰਗ ਸੈੱਟ ਬਾਰੇ?
ਇਹ ਸਰ ਆਰਕ ਵੈਲਡਿੰਗ ਸੈੱਟ ਹੈ।
ਆ ਜਿਹੜਾ ਸਭ ਤੋਂ ਛੋਟਾ ਤੁਹਾਡੇ ਕੋਲ?
ਇਹ ਫਿਰ ਉਸ ਤੋਂ ਵੱਡਾ ਆ ਜਾਂਦਾ ਹੈ, ਇਹ ਸਾਢੇ ਪੰਦਰਾਂ ਹਜ਼ਾਰ ਦੇ ਵਿੱਚ ਆ ਜਾਂਦਾ ਸੈੱਟ ਇਹ।
ਠੀਕ ਹੈ ਜੀ।
ਇਹ ਉਸ ਤੋਂ ਵੱਡਾ ਅੱਠ ਨੰਬਰ, ਦਸ ਨੰਬਰ ਦੋਨੋਂ ਚੱਲੂਗਾ ਜੀ। ਆਰਕ ਵੈਲਡਿੰਗ ਸੈੱਟ ਇੱਥੇ ਚੱਲੂਗਾ। ਇਹ ਵੀ ਆਰਕ ਸਿੰਗਲ ਤਿੰਨ ਦੋਨੋਂ ਚੱਲੂਗਾ ਜੀ ਇੱਥੇ।
ਠੀਕ ਹੈ।
ਇਹ ਜੀ ਚਾਰ ਸੌ ਐਂਪੀਅਰ ਦਾ ਹੈ ਜੀ। ਇਹ ਅਠੱਤਰ ਹਜ਼ਾਰ ਦਾ ਜੀ।
ਅੱਛਾ ਜੀ।
ਇਹ ਵੀ ਮਿਗ ਕਰੂਗਾ ਤੇ ਰੋਡ ਵੈਲਡਿੰਗ ਕਰੂਗਾ ਜੀ। ਇੱਕ ਟਾਈਮ ਤੇ ਇੱਕ ਵਾਰੀ ਕਰੂਗਾ, ਚਾਹੇ ਮਿਗ ਕਰਾ ਲਓ, ਚਾਹੇ ਰੋਡ ਕਰਾ ਲਓ।
ਰੋਡ ਵੈਲਡਿੰਗ ਵੀ ਨਾਲ ਕਰੂ। ਠੀਕ ਹੈ ਜੀ। ਇੱਕ ਟਾਈਮ ਤੇ ਇੱਕੋ ਹੀ ਕੰਮ ਕਰੂਗਾ ਇਹ। ਠੀਕ ਹੈ ਜੀ।
ਹਾਂਜੀ, ਇਹ ਆਪਣਾ ਸਰ ਪੰਜ ਸੌ ਐਂਪੀਅਰ ਦਾ ਹੈ।
ਹਾਂਜੀ।
ਇਹ ਵੀ ਮਿਗ ਵੈਲਡਿੰਗ ਹੈ ਤੇ ਰੋਡ ਵੈਲਡਿੰਗ ਕਰੂਗਾ।
ਠੀਕ ਹੈ ਜੀ।
ਇਹ ਦੋਨੋਂ ਹੀ ਕਰਨਾ, ਟੂ ਇਨ ਇੱਕੋ ਹੀ ਕਰਦਾ ਹੈ ਜੀ।
ਹਾਂ, ਕਰਦਾ ਦੋਨੋਂ ਹੀ ਹੈ ਇਹ ਵੀ। ਇਹ ਵੀ ਇੱਕ ਟਾਈਮ ਤੇ ਇੱਕੋ ਹੀ ਕਰਦਾ ਜੀ? ਠੀਕ ਹੈ ਜੀ। ਇਸ ਤੋਂ ਵੱਡਾ?
ਇਹ ਸਭ ਤੋਂ ਵੱਡਾ ਜੀ ਪੰਜ ਸੌ ਐਂਪੀਅਰ ਦਾ ਜੀ, ਇੱਕ ਲੱਖ ਪੰਜ ਹਜ਼ਾਰ ਦਾ ਸੀ ਐਨ ਸੀ ਦੇ।
ਹਾਂ, ਠੀਕ ਹੈ ਜੀ।
ਇਹ ਆ ਗਈ ਮੈਨੂਅਲ ਕਟਿੰਗ ਦੇ ਵਿੱਚ, ਸੀ ਐਨ ਸੀ ਨਹੀਂ ਹੈਗੀ ਹੈ, ਇਹ ਪਲਾਜ਼ਮਾ ਕਟਿੰਗ ਹੈਗੀ ਹੈ।
ਹਾਂਜੀ। ਠੀਕ ਹੈ ਜੀ।
ਇਹ ਪੈਂਦੀ ਹੈ ਜੀ ਸੱਤਰ ਹਜ਼ਾਰ ਦੀ ਇੰਕਲੂਡਿੰਗ G S T।
ਠੀਕ ਹੈ ਜੀ। ਤੇ ਇਹ ਤੋਂ ਆ ਵੱਡੇ ਸੈੱਟ ਪਏ ਨੇ ਜਿਹੜੇ?
ਇਹ ਵੀ ਪਲਾਜ਼ਮਾ ਨੇ ਜੀ ਆਪਣੇ।
ਹਾਂਜੀ।
ਇਹ ਇਹ ਦੋ ਲੱਖ ਪੰਤਾਲੀ ਹਜ਼ਾਰ ਦਾ ਹੈ ਜੀ ਪਲਾਜ਼ਮਾ।
ਠੀਕ ਹੈ ਜੀ।
ਇਹ ਵੀ ਪੱਚੀ ਐਮ ਐਮ C N C plasma ਦੇ ਕਰ ਸਕਦੇ ਹੋ ਜੀ।
ਠੀਕ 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 ਹੈ ਜੀ।
ਇਹ ਮਿਗ ਵੈਲਡਿੰਗ ਰੋਬੋਟ ਆ ਗਿਆ ਆਪਣਾ।
ਅੱਛਾ, ਰੋਬੋਟ ਵੀ ਹੈਗਾ ਆਪਣਾ? ਠੀਕ ਹੈ।
ਹਾਂਜੀ, ਇਹ ਮਿਗ ਵੈਲਡਿੰਗ ਰੋਬੋਟ ਹੈ ਜੀ।
ਹਾਂ,
ਇੱਥੇ ਪ੍ਰੋਗਰਾਮਿੰਗ ਟੀਚਿੰਗ ਕਰਤੀ ਤੁਸੀਂ, ਆਪਣਾ ਇਹਨੂੰ ਪ੍ਰੋਗਰਾਮ ਕਰਤਾ,
ਤੁਸੀਂ ਪ੍ਰੋਗਰਾਮ ਹੀ ਦੇ ਦੇਣੀ ਹੈ, ਉਹ ਸਾਰਾ ਕੰਮ ਇਹਨੇ ਆਪਣੇ ਆਪ ਹੀ ਕਰਨਾ ਫਿਰ।
ਇਹਨੇ ਬਸ ਹਾਂ ਇੱਕ ਬੰਦਾ, ਮਤਲਬ ਕਿ ਇੱਕ ਲੇਬਰ ਟਾਈਪ ਬੰਦਾ ਆਰਾਮ ਨਾਲ ਚਲਾ ਸਕਦਾ ਇਹਨੂੰ।
ਠੀਕ ਹੈ ਜੀ।
ਇਹਦੇ ਬਸ ਪੀਸ ਰੱਖਣਾ ਤੁਸੀਂ ਇੱਕ ਜਗ੍ਹਾ ਤੇ, ਪੋਜੀਸ਼ਨ ਦੇਤੀ ਹੈ, ਵੈਲਡਿੰਗ ਦੱਸਤਾ ਇੱਧਰ ਇੱਧਰ ਕਰਨੀ ਹੈ ਤੇ ਇਹਨੇ ਆਪਣੇ ਆਪ ਹੀ ਇੱਧਰ ਆ ਕੇ ਵੈਲਡਿੰਗ ਕਰ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਸਰ, ਤੁਸੀਂ ਜਾਣਕਾਰੀ ਦਿੱਤੀ।
ਇਹ ਜਿਹੜਾ ਹੈਗਾ ਇਹ ਸਾਢੇ ਦਸ ਲੱਖ ਦਾ ਜੀ।
ਸਾਢੇ ਦਸ ਲੱਖ ਰੁਪਏ ਦਾ।
ਹਾਂਜੀ,
ਠੀਕ ਹੈ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
thank you.
Thank you sir.
ਹਾਂਜੀ, ਕੀ ਹਾਲ ਹੈ?